ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਆ। ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂਗੀ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ। ਆ ਜਾਓ ਜੀ, ਭਾਜੋ ਜੀ, ਖੇਡ ਆਈਏ, ਕਿੱਦਾਂ ਖੇਡ ਰਿਹਾ ਸੀ, ਕਿੱਦਾਂ ਖੇਡ ਰਿਹਾ ਸੀ।
ਗਲਤੀ ਹੈ ਬੰਦੇ ਦੀ।
ਕਦੇ ਫਲਾਣੀ ਜਨਾਨੀ, ਕਦੇ ਢਮਕੀ ਜਨਾਨੀ, ਕਿਹੜੀ ਘਰ ਵਾਲੀ ਬਰਦਾਸ਼ਤ ਕਰਨੀ? ਪਹਿਲਾਂ ਹੀ ਘਰ ਵਾਲੀ ਦਾ ਫਾਹਾ ਲਿਆ।
ਆਹ ਤੇ ਜੀ ਸਤਨਾਮ ਸਿੰਘ ਹੈ, ਮੈਨੂੰ ਪੁਲਿਸ ਚ ਉਹਦੇ ਨਾਲ ਬਰਾਬਰ ਗੱਲਾਂ ਮਾਰ। ਚੈਟ ਕਰੀ ਹੋਈ ਆ, ਤੈਨੂੰ ਦਿਖਾਉਣਾ, ਮੈਸੇਜ ਡਿਲੀਟ ਕਰਿਆ ਨਾ ਉੱਪਰ ਪਈ ਇਹਦੇ ਮੋਬਾਈਲ।
ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਆ ਆਪਾਂ, ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ।
ਜਦੋਂ
ਮੇਰਾ ਦੋ ਵਾਰ ਤਾਂ ਇਹ ਬੰਦੇ ਨੇ ਅਬੋਰਸ਼ਨ ਕਰਾਤਾ, ਕਹਿੰਦਾ ਜਾਇਦਾਦ ਤੇ ਹੱਕ ਬਣਦਾ।
ਪ੍ਰੂਫ ਦਿਖਾਓ ਜੀ, ਇੱਕ ਵਾਰੀ ਹੋਇਆ ਜੀ ਬਰਾਬਰ ਹੋਇਆ।
ਕਿਉਂ ਕਰਵਾਇਆ ਜੀ? ਮੇਰਾ ਬੱਚਾ ਕਿਉਂ ਕਰਾਇਆ?
ਕਿਉਂ ਕਿਸੇ ਨੇ ਕੌਣ ਧੱਕੇ ਨਾਲ ਕਰਵਾਉਂਦਾ?
ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ।
ਨਾ ਤੈਂ ਕਿਉਂ ਤੈਂ ਨਾ ਤੂੰ ਬੱਚੀ ਤਾਂ ਹੈ ਨਹੀਂ, ਤੈਂ ਕਿਉਂ ਕਰਾਇਆ?
ਹਾਂ, ਧੱਕੇ ਨਾਲ ਕੌਣ ਕਰਵਾ ਦੂਗਾ?
ਕਹਿੰਦਾ ਜੀ ਕਿਉਂ? ਮੈਂ ਕਹਿੰਦਾ ਕਹਿ ਕੇ ਗੱਲ ਕਰਮ ਕੇ ਉਹ ਲਿਆ ਦੀ ਰਿਸ਼ਤਾ।
ਆਹ ਲਿਖਤਾਂ ਤਾਂ ਨਹੀਂ ਸਾਈਨ ਹੋਏ ਹੋਏ ਜਿਹੜੀ ਇਹ ਤਾਂ ਨਹੀਂ
ਪਹਿਲਾਂ ਤੇਰੇ ਨਾਲ ਦੀ ਗੱਲ
ਨਹੀਂ ਕਾਰ ਮੈਂ ਤਾਂ ਇਹਨੇ ਇਹ ਵੀ ਸੀਗਾ ਵੀ ਮੈਂ ਘਰੋਂ ਨਹੀਂ ਕੱਢਦਾ ਤੁਹਾਨੂੰ ਵਿਆਹ ਕੇ ਲੈ ਕੇ ਆਇਆ।
ਨਾ ਬੋਸ਼ਿੰਗ ਵਾਲੀ ਗੱਲ ਕਰਮੀ ਤੀ, ਫਿਰ ਤਾਂ ਤੂੰ ਵੀ ਬਰਾਬਰ ਦੀ ਦੋਸ਼ੀ ਐ।
ਹਾਂਜੀ, ਕਹਿੰਦਾ ਮੈਂ ਬੱਚੇ,
ਹਾਂ, ਕਿਉਂ ਕਰੀ ਇਹਨੂੰ ਵੀ ਮੈਂ ਬੋਸ਼ਿੰਗ ਕਰਾਉਂਗੀ?
ਕਹਿੰਦਾ ਜੀ ਮੈਂ ਤਾਂ ਰੱਖੂੰ ਘਰੇ।
ਫਿਰ ਨਾ ਤੂੰ ਪਹਿਲਾਂ ਹੀ ਜਵਾਬ ਦਿੰਦੀ ਮੈਂ ਨਹੀਂ ਆਉਂਦੀ ਤੇਰੇ ਜਦੋਂ।
ਹਾਂ,
ਇਹਦੇ ਰਿਸ਼ਤੇਦਾਰ ਆ ਲਈ, ਮਾਮੇ ਵੀ ਆ ਲਏ, ਉਹਨਾਂ 'ਚ ਫੈਸਲਾ ਕਰਿਆ ਉੱਥੇ ਵੀ ਇਹ ਕੁੜੀ ਦੇ ਜੀ।
ਕਿਹਦੇ ਮਾਮੇ? ਅੱਛਾ,
ਉੱਥੋਂ ਵੀ ਇਹ ਉਹ ਵੀ ਵਿਚਾਰੇ ਪਿੱਛੇ ਹਟ ਕੇ ਵੀ ਇਹ ਉਹ ਨਹੀਂ ਕਰਦੀ। ਮਾਸੀ ਦਾ ਮੁੰਡਾ ਵੀ ਹੋ ਗਿਆ ਜੀ ਪਿੱਛੇ, ਕਹੀ ਉਹ ਆਪਣੇ ਨਾਲ ਤੁਰਦੇ ਨੇ, ਕਹਿੰਦੇ ਵੀ ਇਹਦਾ ਕਸੂਰ ਹੈ ਜੀ।
ਇਹਦੇ ਰਿਸ਼ਤੇਦਾਰ ਤੁਹਾਡੇ ਨਾਲ ਜੁੜ ਗਏ।
ਹਾਂ ਜੀ ਹਾਂ, ਉਹ ਉਹਨਾਂ ਦੇ ਜਦ ਮਰਜ਼ੀ ਬੁਲਾ ਲਓ, ਉਹਨਾਂ ਦੇ ਵਿੱਚ ਲੈ ਲਓ ਜੀ ਆਪਾਂ। ਇਹਦੀ ਮਾਂ ਵੀ ਕਹਿੰਦੀ ਰਹੀ ਹੈ ਜੀ ਪਹਿਲਾਂ, ਕਹਿੰਦੀ ਚਰਨਜੀਤ ਇਹਨੂੰ ਕੁੱਟ ਕੇ ਉਹ ਕਰ ਲਾ, ਪੋਚੇ ਇਹ ਲਾਉਂਦਾ ਜੀ।
ਅੱਛਾ,
ਹਾਂ ਜੀ, ਝਾੜੂ ਪੋਚਾ ਸਭ ਕੁਝ ਇਹ ਲਾਉਂਦਾ। ਇਹ ਕਹਿੰਦੇ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਇਹ ਫੋਨ ਲੈ ਕੇ ਹੀ ਪਿੱਛੇ ਵਿਹੜੇ 'ਚ ਵਗ ਜਾਂਦੇ ਨੇ।
ਮੈਨੂੰ ਕਹਿੰਦਾ ਸਾਡੇ ਘਰ 'ਚ ਤੂੰ ਕੋਈ ਕੁਛ ਨਹੀਂ ਕਰਨਾ ਆਪਦੀ।
ਸਰਪੰਚ ਪਹਿਲਾਂ ਸੀ, ਉਹਨੂੰ ਤੁਸੀਂ ਪੁੱਛ ਸਕਦੇ ਹੋ।
ਮੈਨੂੰ ਉਹ ਕਰ ਜਿਹੜੇ ਵਾ ਸਰਪੰਚ ਦੇ ਸਾਈਨ ਨੇ ਨਾ ਲਿਖਤਾਂ 'ਚ, ਉਹ ਜੇ ਬੁਲਾ ਲਓ ਜੀ, ਜੇ ਉਹ ਕਰ ਜੇ ਉਹਨੂੰ ਧਮਕੀਆਂ ਦਵਾਉਂਦੀ ਆ ਵਾਲਾ ਕਿ ਉੱਤਰ।
ਇਹ ਮੀਡੀਆ ਤੇ ਦੇਖ ਲੈਂਦੀ ਇੱਥੇ ਫੈਸਲਾ ਹੋ ਰਿਹਾ, ਐ ਹੋ ਰਿਹਾ, ਉਧਰ ਨੂੰ ਤੁਰ ਪਊ, ਇੱਥੋਂ ਲੰਘ ਗਿਆ ਹੋਰ ਪਾਸੇ ਵਗ ਜੂ।
ਇਹਨੂੰ ਸਮਝਾਓ। ਚਲੋ ਬਾਬਾ ਜੀ, ਇਹਨੂੰ ਸਮਝਾ ਦੇ ਵੀ
ਤੁਸੀਂ ਜਵਾਬ ਦੇਤਾ ਥੋੜੇ ਚਿਰ ਨੂੰ ਦੇਖ ਲਿਓ, ਫੇਰ ਆਊ ਕਿਤੇ ਹੋਰ। ਕਿਸੇ ਥਾਣੇ 'ਚ ਨਹੀਂ, ਕਿਸੇ ਪੰਚਾਇਤਾਂ 'ਚ ਨਹੀਂ ਹੋਇਆ ਇਹਦਾ ਕੋਈ ਵੀ, ਉਹ ਗਾਹਾਂ ਗਾਹਾਂ ਜਾਈ ਜਾਂਦੀ ਹੈ।
ਗੱਲ ਦੱਸੋ ਤੁਸੀਂ, ਸਾਰੀ ਪੰਚਾਇਤ ਬੈਠੀ ਆ, ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਆ ਆਪਾਂ, ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ। ਮੈਂ ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਆ। ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ ਜੀ?
ਜਦੋਂ ਡਿਊਟੀ
ਬਾਪ ਮੇਰਾ ਗਰੀਬ ਆ।
ਚੁੱਪ ਕਰ ਬਾਈ, ਉਹਨੂੰ ਲੈ ਲੈਣ ਦੇ ਮੌਕਾ ਨੂੰ।
ਨਹੀਂ ਵਿਆਹ ਕੀ ਸੋਚ ਕੇ ਕਰਵਾਇਆ ਇਹਨਾਂ ਨੇ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ।
ਜਦੋਂ ਮੈਂ ਡਿਊਟੀ ਜਾਂਦਾ ਜੀ, ਮੈਂ
ਸਾਨੂੰ ਨੀ ਇਹਨਾਂ ਨੇ 6-7 ਲੱਖ ਚਾਹੀਦਾ।
ਇੱਕ ਮਿੰਟ ਪੁੱਤ, ਇਹਨੂੰ ਗੱਲ ਕਰ ਲੈਣ ਦੇ, ਤੈਨੂੰ
ਰਾਤ ਦੀ
ਇੱਕ ਮਿੰਟ, ਤੈਨੂੰ ਵੀ ਟਾਈਮ।
ਮੌਕਾ ਦਿੱਤਾ, ਤੂੰ ਚੁੱਪ ਕਰ।
ਭਾਜੋ ਜੀ, ਆ ਜਾਓ ਜੀ, ਭਾਜੋ ਜੀ, ਖੇਡ ਆਈਏ ਖੇਡਾਂ ਤਾਂ ਕਰੇ।
ਠੀਕ ਹੈ, ਮੇਰੀ ਘਰ ਵਾਲੀ
ਵਿਚੋਲਾ ਤੁਹਾਡਾ ਕੌਣ ਹੈ?
ਪਿੰਡ ਦੇ ਸੀਗੇ ਸਾਡੇ,
ਰਿਸ਼ਤੇਦਾਰ ਨੇ,
ਅੱਛਾ,
ਉਹਨਾਂ ਦੇ ਘਰੀ ਰਾਤ ਕੱਟੀ ਸੀ ਜਾਂ ਕੁੱਟ ਕੇ ਕੱਢਿਆ ਸੀਗਾ ਜੀ, ਕੁੱਟਣ ਵੀ ਲੱਗ ਗਿਆ ਜੀ।
ਉਹ ਤਾਂ ਦਿਨੇ ਵੀ
ਚੱਲ ਆਪਦਾ ਬੇਟਾ ਲੈ ਕੇ ਚੱਲ ਹੱਥ।
ਬੇਟੇ ਦਾ ਤਾਂ ਜਿਹੜਾ ਤੂੰ ਆਪਦੀ ਗੁੱਡੀ ਲੈ ਕੇ ਚੜੀ ਤੇ ਉਹ
ਚਲੋ ਚਲੋ ਜੀ, ਮੈਂ ਚੱਲਦੀ ਹਾਂ।
ਓਏ ਚੁੱਪ ਕਰ।
2.5 ਸਾਲਾਂ 'ਚ 6 ਮਹੀਨੇ ਇਹ ਰਹੀ, 1 ਮਹੀਨਾ ਆਉਂਦੀ, 2 ਮਹੀਨੇ ਵਗ ਜਾਂਦੀ ਹੈ ਨਾ।
ਇਹੀ ਕਰਦਾ ਸੀ,
ਤੇ ਮੇਰੀ ਗੱਲ ਤਾਂ ਸੁਣ ਲਾ ਹੁਣ। ਉਦੋਂ ਬਾਅਦ ਤੁਸੀਂ ਐਂ ਲਾ ਲਓ ਵੀ 1.5 ਸਾਲ ਬਾਅਦ ਹੁਣ ਆਈ ਤੀ ਜੀ, ਆ ਲਿਖਤੀ ਦੇ ਗਿਆ ਵੀ ਮੇਰੀਆਂ ਗਲਤੀਆਂ ਨੇ ਸਾਰੀਆਂ ਰਿਸ਼ਤੇਦਾਰਾਂ 'ਚ ਬਹਿ ਕੇ, ਵੀ ਮੈਨੂੰ ਇੱਕ ਮੌਕਾ ਦੇ ਦਿਓ। ਇਸ ਤੋਂ ਬਾਅਦ ਮੈਂ ਗੁਰੂ ਘਰੇ ਬਹਿ ਕੇ ਸਹੁੰ ਖਾ ਕੇ ਆਈ ਆ ਵੀ ਮੈਂ ਇਸ ਤੋਂ ਬਾਅਦ ਤੇਰੇ ਨਾਲ ਕੋਈ ਪੰਜ ਤਿੰਨ ਨਹੀਂ ਕਰਦੀ, ਮੈਂ ਆਪਦਾ ਘਰ ਲਾਉਂਗੀ। ਇਹਦੇ ਕੋਲੇ ਪਿੱਛੋਂ ਜ਼ਮੀਨ ਆਉਂਦੀ ਆ, ਆਪਾਂ ਨੇ ਕਦੇ ਮੰਗੀ ਨਹੀਂ ਜੀ। ਕੋਈ ਰਿਸ਼ਤੇਦਾਰ ਕਹਿ ਦੇ ਇਹਨਾਂ ਦਾ ਇਹ ਕਹੀ ਜਾਵੇ, ਮੈਨੂੰ ਇਹਦੇ ਤੇ ਕੋਈ ਉਹ ਨਹੀਂ ਜੀ।
ਮੰਗਦਾ ਜੀ, ਮੰਗਦਾ। ਇਹਦੀ ਭੈਣ, ਇਹਦੀ ਵੀ ਭੈਣ ਆ, ਮੈਂ 12 ਲੱਖ ਰੁਪਏ ਦਿੰਦੀ ਆ, ਇਹ 6.5 ਦਿੰਦਾ, ਉਹਨੂੰ ਬਿਠਾਓ। ਮੇਰਾ ਦੋ ਵਾਰ ਤਾਂ ਇਹ ਬੰਦੇ ਨੇ ਅਬੋਰਸ਼ਨ ਕਰਾਤਾ। ਹੋਇਆ ਤੇਰਾ 2024 ਦੇ ਕਦੋਂ ਚੱਕੀ ਫਿਰਦਾ, ਹੁਣ ਲੈ ਕੇ ਆ।
ਸਾਈਨ ਕਿਉਂ ਕਰੇ ਤੈਂ?
ਲੀਲੀ ਕਿੱਥੇ ਹੈ?
ਕੋਈ ਨਾ
ਅਗਲਾ ਤਾਂ ਕਹਿੰਦਾ ਥੜੇ ਤੇ ਨਾ ਚੜ, ਫਿਰ ਤੇਰੇ ਲਵੇ ਬੱਚਾ ਨਹੀਂ ਕੋਈ ਵੀ ਤੈਨੂੰ ਉਹਦੇ ਸਿਰ ਤੇ ਛੱਡ ਦਈਏ ਸੀ। ਉਹ ਅਗਲਾ ਰੱਖ ਨਹੀਂ ਰਿਹਾ, ਹੁਣ ਕੱਲ ਨੂੰ ਕੋਈ ਗੱਲਬਾਤ ਹੋ ਗਈ।
ਨਹੀਂ, ਮੈਂ ਤਾਂ ਜੀ ਆ ਤਿੰਨ ਵਾਰੀ ਰੱਖ ਲਿਆ ਜੀ, ਆ ਲਿਖਤਾਂ ਪਈਆਂ ਨੇ ਜੀ, ਪੰਜ ਵਾਰੀ ਬਿਨਾਂ ਲਿਖਤਾਂ ਤੋਂ ਵੀ ਪਿਆ ਜੀ।
ਮੈਂ ਤਾਂ ਹਜੇ ਵੀ ਘਰ ਵਾਲੀ ਆ। ਫਿਰ ਜੱਜ ਨੇ ਗਲਤ ਫੈਸਲਾ ਦੇਤਾ।
ਕਾਹਦਾ?
ਉਹਨੇ ਖਾਰਜ ਤਾਂ ਕਰਤੀਆਂ ਨੇ ਲਿਖਤਾਂ ਸਾਰੀਆਂ ਜੀ। ਮੈਂ ਤਾਂ ਹਜੇ ਵੀ ਇਹਦੇ ਘਰ ਵਾਲੀ ਆ।
ਨਹੀਂ, ਉਹ ਤਾਂ ਜਦੋਂ ਜੱਜ ਦਾ ਹੋਊਗਾ ਉਦੋਂ ਸਾਰੀਆਂ
ਫਿਰ ਜੱਜ ਰਾਹੀਂ ਤੂੰ ਵੜ ਜਾ ਜਾ ਕੇ ਉੱਥੇ।
ਜੱਜ ਰਾਹੀਂ ਉਹ ਵੜੂੰਗੀ ਜੀ।
ਨਾ ਜੱਜ ਨਾ ਜਾਓ।
ਨਾ ਅੱਜ ਤੋਂ ਜੀ ਆ ਮੈਂ ਬੈਠੀ ਆ, ਤੁਸੀਂ ਸਾਰੇ ਬੈਠੇ ਹੋ, ਇੱਕ ਹਫਤਾ ਅੱਜ ਤੋਂ
ਜੇ ਤਾਂ ਤੁਹਾਨੇ ਬਾੜਤੀ ਠੀਕ ਆ, ਨਹੀਂ ਫਿਰ ਉੱਧਰ ਨੂੰ ਭੱਜ ਜੂ।
ਨਹੀਂ,
ਇੱਕ ਹਫਤਾ ਦੀ
ਇਹ ਇੱਕ
ਜੱਜ ਰਾਹੀਂ ਵੜ ਜਾ ਜਾ ਕੇ,
ਵਿੱਚ ਇਹਨਾਂ
ਥਾਵੇਂ ਖੜਦੀ
ਜਾਓ, ਲੋੜ ਨਹੀਂ, ਜੱਜ ਕਿਹੜਾ ਧੱਕੇ ਨਾਲ ਵਾੜਦੀ।
ਦੀ ਮਾਂ, ਵਿੱਚ ਇਹਨਾਂ ਦਾ ਬੱਚਾ, ਹੁਣ ਤੱਕ ਤਾਂ ਘੜੀਸਿਆ ਨਹੀਂ ਤੇ ਹੁਣ ਘੜੀਸਾਂਗੇ, ਹੁਣ ਘੜੀਸੂੰਗੀ। ਜਦ ਇਹ ਮੇਰਾ ਨਹੀਂ ਕੁਛ ਲੱਗਦਾ, ਇਹ ਕਹਿੰਦਾ ਮੇਰੀ ਕੁਛ ਨਹੀਂ ਲੱਗਦੀ, ਮੇਰਾ ਵੀ ਕੁਛ ਨਹੀਂ ਲੱਗਦਾ। ਕੋਰਟ ਕੇਸਾਂ ਤਾਂ ਫਿਰ ਤਿੰਨ ਤਿੰਨ ਚੱਲਣਗੇ ਜੇ ਇੱਜ਼ਤ ਨਾਲ ਮੈਂ ਘਰ 'ਚ ਨਹੀਂ ਰਹਿ ਸਕਦੀ, ਕੋਈ ਵੀ ਨਹੀਂ ਰਹਿ ਸਕਦਾ।
ਚਲੋ ਕੋਈ ਗੱਲ ਨਹੀਂ, ਤੈਨਾਂ ਕੋਈ ਚੱਕਰ ਨਹੀਂ ਜੀ, ਕੋਈ ਗੱਲ ਨਹੀਂ ਜੀ, ਉਹ ਤਾਂ ਜਿੱਥੇ ਆਣ ਕਿਤੇ
ਕਰਾਂ ਗੱਲ ਉਹਦਾ ਬਾਣ।
ਜੇ ਤਾਂ ਸਾਡੇ ਰਾਹੀਂ ਨਿਬੜਨਾ ਫਿਰ ਤਾਂ ਅਸੀਂ ਤਾਂ ਤਿਆਰ ਹਾਂ, ਜੇ ਤੁਸੀਂ ਕੋਰਟ ਰਾਹੀਂ ਨਿਬੜਨਾ ਉਹ ਗੇਟ ਪੈ ਚਲੋ।
ਨਿਬੜਦਾ ਕਿਵੇਂ ਨਿਬੜਨਾ ਚਾਹੁੰਦੇ ਹੋ? ਪਹਿਲਾਂ ਨਿਬੜਿਆ ਹੋਇਆ ਹੈ?
ਜੋ ਪੰਚਾਇਤੀ ਨਿਬੜਿਆ ਹੋਇਆ ਜੀ, ਆਪਾਂ ਉਹ ਚੀਜ਼ 'ਚ ਨਿਬੇੜਨ ਨੂੰ ਤਿਆਰ।
ਪਹਿਲਾਂ ਕਿਵੇਂ ਨਿਬੜਿਆ ਹੈ?
6.5 ਲੱਖ ਰੁਪਏ 'ਚ ਨਿਬੜਿਆ ਹੋਇਆ ਜੀ।
ਤੁਸੀਂ 6.5 ਦੇਣਾ ਹੈ।
ਹਾਂ ਜੀ ਹਾਂ, ਇਹ ਉਦੋਂ ਇਹ
ਇਹ ਮੰਨ ਗਈ ਤੀ ਇਹ?
ਹਾਂ ਜੀ,
ਮੰਨ ਗਿਆ, ਲਿਖਤ ਪਈ ਹੈ ਜੀ, ਮੰਨੀ
ਅੱਛਾ,
ਮਾਂ ਬਾਪ ਦੇ ਸਾਈਨ ਨੇ ਜੀ ਉਹਦੇ, ਸਾਰੇ ਰਿਸ਼ਤੇਦਾਰਾਂ ਦੇ ਪੰਚਾਇਤ ਦੇ ਸਾਈਨ ਨੇ ਜਦ ਮੰਨੀ ਸੀ।
ਪੰਚਾਇਤੀ ਲਿਖਤ ਪਈ ਆ, ਸਾਰਿਆਂ ਦੇ ਸਾਈਨ ਨੇ, ਪੰਚਾਇਤ ਦੇ ਵੀ ਸਾਈਨ ਨੇ, ਰਿਸ਼ਤੇਦਾਰਾਂ ਦੇ ਵੀ ਸਾਈਨ ਨੇ। 6.5 ਲੱਖ ਲਿਖਿਆ।
ਹਾਂ, ਜਿਹਦੇ
ਹਾਂਜੀ,
6.5 ਲਿਖਿਆ ਹੋਇਆ। ਫਿਰ ਵਿਚਾਲੇ ਕਿਵੇਂ ਰਹਿ ਗਈ ਗੱਲ?
ਫੈਸਲੇ 'ਚ ਸਾਰੇ ਰਿਸ਼ਤੇਦਾਰ ਆਉਂਦੇ ਰਹੇ ਨੇ।
ਵਿਚਾਲੇ ਤੀਜੇ ਦਿਨ ਮੁੱਕਰ ਜਾਂਦੀ ਹੈ ਜੀ ਹਰੇਕ ਚੀਜ਼ ਤੋਂ।
ਇੱਕ ਹੋਰ ਹੀ ਨਾਲ ਕੋਈ ਨਹੀਂ ਆਊਗਾ ਕਿਤੇ ਵੀ,
ਕੱਲੀ ਹਰੇਕ ਥਾਂ ਤੇ ਥਾਣੇ 'ਚ ਵੀ ਪਹਿਲਾਂ ਪਹਿਲਾਂ ਗਿਆ ਜੀ, ਉਸ ਤੋਂ ਬਾਅਦ ਫਿਰ ਨਹੀਂ ਕੋਈ ਗਿਆ ਹੈਗਾ ਜੀ।
ਕੱਲੀ ਇਹ ਕੱਲੀ ਥਾਣੇ ਕਿਤੇ ਵੀ।
ਹੁਣ ਤੁਸੀਂ ਲਾ ਲਓ, ਮੈਂ ਅੱਜ ਵੀ ਜੇ ਕਹੋ ਤੁਸੀਂ, ਮੈਂ 10 ਬੰਦੇ ਜਿਹੜੇ ਮੇਰੇ ਨਾਲ ਜਾਂਦੇ ਤੇ ਹਰ ਵਾਰੀ ਮੈਂ ਉਹਨਾਂ ਨੂੰ ਲਿਆਉਣ ਨੂੰ ਤਿਆਰ ਹਾਂ। ਕਿ ਨਹੀਂ ਇਹਨੂੰ ਕਹਿ ਦਿਓ ਵੀ ਜਿਹੜੇ ਰਿਸ਼ਤੇਦਾਰ, ਮੈਂ ਉਹਦੇ ਬਾਬਾ ਜੀ ਨੇ ਵੀ ਕਿਹਾ ਸੀ ਵੀ ਰਿਸ਼ਤੇਦਾਰ ਬੁਲਾ ਲਓ ਉਹਨਾਂ ਨੂੰ।
ਇੱਕ ਵਾਰ ਇਹਦਾ ਰਿਸ਼ਤੇਦਾਰ ਵਗ ਗਿਆ ਜੀ ਸਾਡੇ ਨਾਲ ਥਾਣੇ 'ਚ, ਉਹਨੂੰ ਕਹਿੰਦੀ ਤੈਨੇ ਰਿਸ਼ਵਤ ਦੇ ਦੀ ਫਲਾਣਾ, ਉਹਨੂੰ ਫੋਨ ਤੇ ਪੁੱਠੀ ਬੋਲੀ।
ਹੱਥ ਨੇ ਇਹ ਜੀ ਮਾਂ ਭੈਣ ਇੱਕ ਕਰੀ ਜੀ ਉਹਨਾਂ ਦੀ, ਦੋਹਾਂ ਮਾਵਾਂ ਧੀਆਂ ਨੇ, ਉਹਨੇ ਆਪ ਦੱਸਿਆ, ਕਹਿੰਦਾ ਜੀ ਮੇਰੀ ਇੰਨੀ ਉਹ ਲਾਪਾ ਕਰਤੀ ਕਹਿੰਦਾ।
ਉਹ ਵਿਚਾਰਾ
ਸਹੀ ਗੱਲ ਦੱਸ ਕੀ ਹੈ,
ਝੂਠ ਆਪਾਂ ਨਾ ਕਦੇ ਪਹਿਲਾਂ ਬੋਲੇ ਹੀ ਨਾ ਹੁਣ ਬੋਲੀਏ।
ਕੀ ਗੱਲ ਹੈਗੀ ਪੂਰੀ ਦੱਸ।
ਗੱਲ ਇਹ ਹੈ ਜੀ, ਦੇਖੋ ਇਹਨਾਂ ਦਾ ਰਿਸ਼ਤਾ ਹੋ ਗਿਆ ਤਾਂ ਚਲੋ ਜਿਵੇਂ ਹੋਣਾ ਸੀ ਹੋ ਗਿਆ, ਸਰ ਵਿਚੋਲੇ ਪੈ ਕੇ ਲਾ ਲਓ ਵੀ ਇਹਨਾਂ ਨੇ ਜਿਵੇਂ 20,000 ਰੁਪਇਆ ਉਹ ਟਾਈਮ ਖਰਚ ਆਇਆ ਸੀ ਇਹਨਾਂ ਦਾ, ਆਪਾਂ ਨੇ ਉਦੋਂ ਬਾਅਦ ਜਦ ਰੌਲਾ ਚੱਲੀ ਗਈ 6.5 ਲੱਖ ਰੁਪਏ ਚ ਨਿਮੇੜ ਦਿੱਤੇ, ਉੱਥੋਂ ਵੀ ਇਹ ਮੁੱਕਰ ਗਈ।
ਮੈਨੂੰ ਕਹਿੰਦਾ ਸਾਡੇ ਘਰ 'ਚ ਤੂੰ ਕੋਈ ਕੁਛ ਨਹੀਂ ਕਰਨਾ, ਆਪਦੀ ਮਾਂ ਨੂੰ ਡਰਾ ਕੇ ਕਹਿੰਦਾ ਇਹਨੂੰ ਬੁਲਾਉਣਾ ਨਹੀਂ।
ਕੁਛ ਨਹੀਂ ਕਿਹਾ।
ਤੇ ਅੱਜ
2 ਮਹੀਨੇ ਮੇਰੇ ਨਾਲ ਰਿਹਾ।
ਕਾਨੂੰਨੀ 24 ਘੰਟੇ
ਤੁਹਾਡੀ ਮਾਂ ਹੈਗੀ ਆ ਹੁਣ?
ਹਾਂਜੀ ਹਾਂਜੀ ਹੈਗੀ।
ਮਾਂ ਹੈਗੀ ਆ ਤੁਹਾਡੀ? ਇਹਦੀ ਮਾਂ ਨੂੰ ਫੋਨ ਲਾਓ ਜੀ।
ਹੁਣ ਅਸੀਂ ਪਿੱਛੇ ਤਾਂ ਹਟ ਰਹੇ ਜੀ,
ਲਾਓ ਜੀ,
ਹੁਣ ਤਾਂ
ਦੇਖੋ
ਮੇਰੇ ਡੈਡੀ ਨੂੰ ਲਾਓ।
ਮੁੱਕਰਨਗੇ, ਹੁਣ ਤਾਂ ਉੱਥੇ ਥਾਣੇ 'ਚ ਵੀ ਮੁੱਕਰ ਗਏ ਜੀ ਉਹ, ਆਪਾਂ ਕਿਵੇਂ ਕਹਿ ਦਈਏ ਵੀ ਹਾਂ
ਹੁਣ ਪਿੱਛੇ ਤਾਂ ਹਟ ਰਹੇ ਹਾਂ, ਪਤਾ ਕੀ ਗੱਲ ਹੈ ਜੀ, ਕੱਲ੍ਹ ਨੂੰ ਸਾਨੂੰ ਮੁੰਡੇ ਤੋਂ ਡਰ
ਮੁੱਕਰ ਗਏ।
ਮੁੱਕਰੇ ਨੇ ਜੀ ਉਹ ਤਾਂ।
ਆ ਜੀ, ਕੱਲ੍ਹ ਨੂੰ ਮੁੰਡੇ ਤੇ ਕੋਈ ਉਹ ਲਾਤਾ 19 21, ਫਿਰ ਅਸੀਂ ਜਮੀ ਜਾਵਾਂਗੇ,
ਉਹਦੀ ਜ਼ਿੰਦਗੀ ਖਰਾਬ ਕਰਨੀ ਆ ਜੀ।
ਕੋਈ ਨਾ ਜੀ, ਕੋਈ ਗੱਲ
ਉਹਦੀ ਜ਼ਿੰਦਗੀ ਖਰਾਬ ਹੋ ਜੂ। ਅਸੀਂ ਇਹਦੇ ਕਰਕੇ ਚਾਹੇ ਆਪਦੇ ਘਰੇ ਬੈਠੀ ਰਹੀ ਖਰਚਾ ਲੈ ਲਈ, ਸਾਨੂੰ ਕੋਈ ਦੋਸ਼ ਨਹੀਂ ਹੈਗਾ, ਪਰ ਅਸੀਂ ਉੱਥੇ ਨਹੀਂ ਜਾ ਸਕਦੇ।
ਇਹੀ ਤਾਂ ਇਹੀ ਆ ਮੁੱਕਰ ਦਾ।
ਮੁੰਡੇ ਤੇ ਦੋਸ਼ ਕਿਵੇਂ?
ਕੱਲ੍ਹ ਨੂੰ ਕੱਪੜੇ ਪਾੜ ਕੇ ਲਾ ਦੂ ਜੀ ਫੇਰ, ਬਰਾਬਰ ਦਾ ਹੈਗਾ ਜੀ।
ਕੱਲ੍ਹ ਨੂੰ ਕੀ ਪਤਾ ਜੀ, ਜਿਵੇਂ ਹੁਣ ਮਾਂ ਤੇ ਲਾਤਾ ਜੀ, ਬਰਾਬਰ ਦਾ ਹੈਗਾ ਜੀ। ਆਹ ਲਿਖਤ ਦੇਖ ਲਓ ਜੀ,
ਉਹ ਲਿਖਤ ਪਈ ਹੈ ਜੀ ਸਾਰੀ ਸਾਈਨ ਪਈ।
ਆਏ ਕਹਿੰਦਾ ਲੈ ਕੇ ਤਾਂ
ਸਾਰੀ ਲਿਖਤ ਪਈ ਆ, ਉਹਦੇ
ਐਵੇਂ ਕਿਵੇਂ ਕਰ ਦੂਗਾ
ਮਨ
ਵਿੱਚ ਦੇਖ ਲਓ ਤੁਸੀਂ।
ਜੀ?
ਕਦੇ ਇੱਕ ਹੱਥ ਨਾਲ ਬਾਬਾ ਜੀ ਤਾੜੀ
ਮੈਂ ਤਾਂ ਕਹਿੰਦਾ ਵੀ
ਹਲੋ
ਵੱਜਦੀ ਦੇਖੀ ਆ?
ਤਲਾਕ, ਮੈਂ ਤਲਾਕ ਕਹਿ
ਇੱਕ ਮਿੰਟ, ਇੱਕ ਮਿੰਟ।
ਇਹਨੇ ਪੜ੍ਹ ਕੇ ਸਾਈਨ ਕਰੇ ਨੇ, ਉੱਥੇ ਦੁਬਾਰੇ ਲਿਆਈ ਲਾਸਟ
ਹਲੋ,
ਕਹਿੰਦਾ ਲਿੰਗ ਤਾਂ ਘਰੇ ਲੈ ਕੇ ਜਾਊਂ।
ਵਾਰੀ।
ਹਾਂ, ਫਿਰ ਉਹ ਤਾਂ ਹੈਗੀ ਤੀ ਜੀ ਰਾਜੀ ਬੰਦਾ, ਹੋਰ ਕੀ ਹੋਇਆ ਤੀ ਜੀ
ਆ ਸੁਣੀ ਯਾਰ, ਸਮਝਾਈ ਇਹਨੂੰ ਇੱਧਰ।
ਉਹ ਤਾਂ ਜੇ ਉਰੇ ਵੀ ਗੱਲ ਹੋਊਗੀ, ਲਿਖਤ ਤਾਂ ਉਰੇ ਵੀ ਹੋਊ, ਲਿਖਤ ਤਾਂ ਹੁੰਦੀ ਹੁੰਦੀ ਹੈ।
ਫਿਰ ਜੀ। ਹੁਣ ਆਹ ਲਿਖਤਾਂ ਦੇ ਜਦੋਂ ਭੱਜ ਰਿਹਾ ਬੰਦਾ,
ਇਹ ਤਾਂ ਜੀ 6 ਵਾਰ ਲੈ ਗਿਆ ਸੀ, ਪਰ ਇਹਦਾ ਇਹੀ ਕੰਮ ਆ ਜੀ।
6 ਵਾਰੀ।
ਕੱਢਦਾ ਵੀ ਸਾਰਾ ਪਿਆ ਜੀ, ਕੱਢਦਾ ਵੀ
ਹਾਂ ਜੀ ਹਾਂ, 5-6
ਹਾਂ
ਆਪੇ।
ਵਾਰ ਹੋ ਲਿਆ, ਦੇਖਿਆ ਭਾਈ ਸਾਰਾ ਕੁਝ ਇਹਦੇ ਸਾਈਨ ਕਰੇ ਪਏ ਨੇ।
ਉਹਦੇ ਵਿੱਚ ਲਿਖਿਆ ਹੋਇਆ ਜੀ ਬਕਾਇਦਾ ਪੰਜ ਵਾਰੀ ਵੀ ਮੈਂ ਇਹਨੇ ਆਪਦੇ ਬੋਲੋਂ ਮੂੰਹੋਂ ਲਿਖਿਆ।
ਨਹੀਂ, 6 ਵਾਰ ਕੱਢਿਆ
ਹਾਂਜੀ
ਸਰਪੰਚ ਹੋਏਗਾ ਤੀ ਵਿੱਚ ਕਾਲਾ, ਉਹਨੂੰ ਪੁੱਛ ਲਈ ਫੋਨ ਕਰਕੇ ਤੁਸੀਂ, ਉਹਦਾ ਨੰਬਰ ਤਾਂ ਹੈਗਾ ਹੀ ਆ, ਉਹਦੇ ਵਿੱਚ ਹੁਣ ਵਾਲੇ ਨੂੰ ਕੀ ਪਤਾ
ਕਿਉਂ ਜੀ? ਮੈਂ
ਹੁਣ ਵਾਲੇ ਨੂੰ ਕੋਈ ਮੇਰਾ ਪੱਖ ਕੋਈ ਨਹੀਂ ਪਤਾ ਨਾ ਉਹਨੇ ਮੈਨੂੰ ਬੁਲਾਇਆ ਕਦੇ, ਨਾ ਮੈਨੂੰ ਜਿਹੜੇ ਵਾ ਸਰਪੰਚ ਦੇ ਸਾਈਨ ਨੇ ਨਾ ਲਿਖਤਾਂ 'ਚ, ਉਹ ਜੇ ਬੁਲਾ ਲਓ ਜੀ, ਜੇ ਉਹ ਕਰ ਜੇ ਉਹਨੂੰ ਧਮਕੀਆਂ ਦਵਾਉਂਦੀ ਆ ਵਾਲਾ ਕਿ ਉੱਥੋਂ ਨਹੀਂ, ਉਹ ਉਹਨੂੰ ਫੋਨ ਲਾ ਲਓ ਜੇ ਨਹੀਂ ਗਏ ਦਿੰਦੀ ਦਵਾਉਂਦੀ ਹੈਗੀ।
ਹੁਣ ਉਹਦੇ ਸਰਪੰਚ ਪਹਿਲਾਂ ਸੀ ਉਹਨੂੰ ਤੁਸੀਂ ਪੁੱਛ ਆਪਾਂ ਤਾਂ ਇਹ ਕਹਿੰਦੇ ਜਦ ਇਹਨਾਂ ਦੀ ਨਿਭਦੀ ਨਹੀਂ ਫੇਰ ਕਾਹਨੂੰ ਉਹ ਕਰਦੇ ਹੋ।
ਬੰਦਾ ਸਰਾਸਰ ਝੂਠ ਬੋਲਦਾ। ਮੈਨੂੰ ਇਹ ਮਿੰਟ 'ਚ ਕਹਿੰਦਾ ਤੇ ਨਾੜੀ ਫਟਦੀਆਂ, ਮੇਰੇ ਫਾਦਰ ਸਾਹਿਬ ਨੂੰ ਕਹਿੰਦਾ ਤੀ ਲੈ ਜਾਓ ਜੀ ਮੇਰੀ ਨਾੜੀ ਫਟਦੀ ਇਹਨੂੰ। ਕਦੇ 5000 ਬਿੱਲ ਦਾ ਆ ਗਿਆ, ਕੀ ਗੱਲ ਤੂੰ ਸਰਦਾਰ ਨਹੀਂ ਆ ਬਿੱਲ ਭਰ, ਜੇ ਤੈਂ ਕਿਹਾ ਤੀ ਮੂੰਹ ਚੋਂ ਕੱਢਿਆ ਤੀ ਤੁਸੀਂ ਬਿੱਲ ਭਰੂ, ਭਾਜਾ ਘਰ ਨੂੰ। 7 ਵਾਰ ਕੱਢਿਆ ਜੀ 2023 ਚ ਬਿਨਾਂ ਗਲਤੀ ਤੋਂ। ਕਿਉਂ? ਕਿਉਂਕਿ ਆਪ ਕਿਸੇ ਨਾਲ ਰਹਿ ਰਿਹਾ ਸੀ। ਮੈਨੂੰ ਕਹਿੰਦਾ ਤੀ ਅਣਖਾਣਾ ਤੈਨੂੰ ਹੱਥ ਨਹੀਂ ਲਾਉਂਦਾ, 2-2 ਮਹੀਨੇ ਬਾਹਰ ਜਨਾਨੀ।
ਮੈਂ ਤਾਂ ਹੁਣ ਵੀ ਮੈਨੂੰ ਗੁਰੂ ਘਰੇ ਸਹੁੰ ਖਵਾ ਕੇ ਲੈ ਕੇ ਆਈ ਹੈ ਜੀ। ਕਹਿੰਦੀ
ਕਿਉਂਕਿ ਹੜਦਾ ਨਹੀਂ ਜੀ ਇਹ ਹਰਕਤਾਂ ਤੋਂ।
ਨਾ ਹੁਣ ਸਹੁੰ ਖਵਾ, ਹੁਣ ਸਹੁੰ ਖਵਾ ਕੇ
ਨਹੀਂ ਜੀ, ਪਹਿਲਾਂ
ਜਿੱਦੇ ਉਰੇ ਆਈ ਹੋਈ ਸੀ ਜੀ, ਕਹਿੰਦੀ ਤੂੰ ਗਲਤ ਹੈ। ਮੈਂ ਕਿਹਾ ਵੀ ਜਿੱਦੇ ਦਾ ਤੇਰੇ ਨਾਲ ਮੈਂ ਹੈਗਾ ਜੀ, ਵੀ ਜਿੱਦੇ ਦਾ ਤੇਰੇ ਨਾਲ ਰਿਲੇਸ਼ਨ ਚ ਮੈਂ ਆਇਆ ਵਿਆਹੇ ਹੋਇਆ, ਵੀ ਮੈਂ ਗੁਰੂ ਘਰੇ ਬੈਠਾ ਸਹੁੰ ਖਾਨਾ, ਜੇ ਮੈਂ ਕਦੇ ਕਿਸੇ ਨਾਲ ਕੋਈ ਗੱਲ ਵੀ।
ਤੁਸੀਂ ਇਹ ਤੇ ਦੋਸ਼ ਲਾ ਰਹੇ ਹੋ, ਸਬੂਤ ਹੈਗਾ ਤੁਹਾਡੇ ਲਵੇ?
ਹਾਂ, ਇੱਕ ਮਿੰਟ, ਇਹਨੇ ਆਪ ਹੀ ਕਿਹਾ, ਕਹਿੰਦਾ ਇੱਕ ਜਨਾਨੀ ਆ, ਇੱਕ ਨੰਬਰ ਗਲਤ ਆ, ਤੇਰੇ ਬਾਅਦ ਚ ਮੇਰੇ ਨਾਲ ਦੁੱਖ ਸੁੱਖ ਕਰਨ ਲੱਗ ਗਈ। ਤੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸਾਰੀ ਪੰਚਾਇਤ ਬੈਠੀ ਆ, ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਆ ਆਪਾਂ, ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ।
ਜਦੋਂ ਡਿਊਟੀ
ਮੇਰੇ ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਆ, ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ ਜੀ?
ਜਦੋਂ ਡਿਊਟੀ
ਬਾਪ ਮੇਰਾ ਗਰੀਬ ਆ।
ਚੁੱਪ ਕਰ ਬਾਈ, ਉਹਨੂੰ ਲੈ ਲੈਣ ਦੇ ਮੌਕਾ।
ਨਹੀਂ, ਵਿਆਹ ਕੀ ਸੋਚ ਕੇ ਕਰਵਾਇਆ ਇਹਨਾਂ ਨੇ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ।
ਜਦੋਂ ਮੈਂ ਡਿਊਟੀ ਜਾਂਦਾ ਜੀ,
ਸਾਨੂੰ ਨਹੀਂ 6-7 ਲੱਖ।
ਇੱਕ ਮਿੰਟ ਪੁੱਤ, ਇਹਨੂੰ ਗੱਲ ਕਰ ਲੈ।
ਇੱਕ ਮਿੰਟ, ਤੈਨੂੰ ਟਾਈਮ।
ਭਾਜੋ ਜੀ, ਆ ਜਾਓ ਜੀ, ਭਾਜੋ ਜੀ, ਖੇਡ ਆਈਏ, ਖੇਡਾਂ ਖੇਡ ਰਿਹਾ ਸੀ, ਖੇਡਾਂ ਖੇਡ ਰਿਹਾ ਸੀ, ਕਦੇ ਫਲਾਣੀ ਜਨਾਨੀ, ਕਦੇ ਢਿਮਕੀ ਜਨਾਨੀ, ਕਿਹੜੀ ਘਰ ਵਾਲੀ ਬਰਦਾਸ਼ਤ ਕਰ ਲੂ?
ਗਲਤੀ ਹੈ ਬੰਦੇ ਦੀ।
ਪਹਿਲਾਂ ਇਹਦੀ ਘਰ ਵਾਲੀ ਨੇ ਫਾਹਾ ਲਿਆ।
ਆ ਪਿਆ ਜੀ, ਸਤਨਾਮ ਸਿੰਘ ਹੈ, ਮੈਨੂੰ ਪੁਲਿਸ ਚ ਉਹਦੇ ਨਾਲ ਬਰਾਬਰ ਗੱਲਾਂ ਮਾਰ।
ਮੈਂ ਲਿਆਓ ਜੀ।
ਜੇ ਮੈਨੂੰ ਚਲਾਉਂਦੀ ਆ ਨਹੀਂ, ਆ ਚੈਟ ਕਰੀ ਹੋਈ ਆ, ਤੁਹਾਨੂੰ ਦਿਖਾਉਣਾ, ਮੈਸੇਜ ਡਿਲੀਟ ਕਰੇ ਹੋਏ ਨੇ, ਉੱਪਰ ਪਈ ਹੈ ਇਹਦੇ ਮੋਬਾਈਲ।
ਲਿਆਓ ਜੀ। ਮੈਂ ਇਹਦੀਆਂ ਉਹ ਲਿਆਉਣੀ ਆ ਜੀ, ਮੇਰੀ ਜੇ ਗੱਲ ਹੋਵੇ। ਮੈਂ
ਤੁਸੀਂ ਹੁਣ ਇੱਕ ਮਿੰਟ ਯਾਰ, ਤੁਸੀਂ ਹੁਣ ਚਾਹੁੰਦੇ ਕੀ ਹੋ ਦੋਏ?
ਮੈਂ ਗੱਲ ਨਹੀਂ ਕਹਿਣਾ ਹੈਗਾ। ਮੈਂ ਤਾਂ ਜੀ ਤੁਹਾਨੂੰ ਦੱਸਦਾ ਜੀ, ਆਪਾਂ ਤਾਂ ਕਹਿੰਦੇ ਆ ਵੀ ਜੇ ਤਾਂ ਨਿਬੜਦੀ ਆ ਠੀਕ ਆ, ਨਹੀਂ ਸਾਡਾ ਕੋਰਟ ਕੇਸ 'ਚ ਜਿਹੜਾ ਕੁਝ ਚੱਲਦਾ ਇਹ ਖਰਚਾ ਲਵਾ ਲੇ, ਮੈਂ ਉਹ ਵੀ ਦੇਣ ਨੂੰ ਤਿਆਰ ਆ। ਜਿਹੜਾ ਕੁਝ ਕਰਨਾ ਇਹਨੇ ਉਹ ਕਰਨ ਚੱਲਣ ਨੂੰ ਤਿਆਰ ਆ।
ਤੂੰ ਕੀ ਚਾਹੁੰਦੀ ਹੈ ਕੁੜੀਏ?
ਮੈਂ ਤਾਂ ਜੀ ਉੱਥੇ ਹੀ ਜਾਣਾ ਏ, ਮੇਰਾ ਘਰ ਚੋਂ ਹਿੱਸਾ, ਮੇਰੀ ਜ਼ਮੀਨ।
ਤੈਂ ਵੀ ਕੇਸ ਲਾਇਆ ਹੋਇਆ ਕੋਈ?
ਤਿੰਨ ਕੇਸ ਲਾ ਕੇ ਵਾਪਸ ਲੈ ਲਈ ਜੀ, ਤਿੰਨ ਵਾਰੀ, ਦੋ ਵਾਰੀ ਮਿਊਚੁਅਲ ਕੇਸ ਤਲਾਕ ਦਾ।
ਨਾ ਜੀ, ਮੈਂ ਹਜੇ ਕੋਈ ਮੈਂ ਇਹ ਆਪਦਾ ਘਰ ਵਾਲੀ ਦਾ ਤਲਾਕ ਦਾ ਲਾਇਆ ਸੀ ਜੀ, ਖਾਰਜ ਹੋ ਗਿਆ। ਮੈਂ ਹੁਣ ਵੀ ਇਹਦੇ ਘਰ ਵਾਲੀ ਆ।
ਵਾਪਸ ਲਿਆ ਇਹਨੇ ਦੋ ਵਾਰੀ ਮੇਰੇ, ਦੋ ਵਾਰੀ ਲਵਾ ਕੇ ਦੋ ਵਾਰੀ ਵਾਪਸ ਲਿਆ ਜੀ, ਇੱਕ ਵਾਰੀ ਖਰਚੇ ਦਾ ਲਾ ਕੇ ਵਾਪਸ ਲਿਆ ਜੀ, ਤਿੰਨ ਕੇਸ ਵਾਪਸ ਲਏ।
ਨਾਲੋਂ ਮੈਂ ਕਿਉਂ ਬਿਆਨ ਦਵਾਂ? ਕੁੱਟਦਾ ਮਾਰਦਾ ਜੀ।
ਚੱਲ ਰਿਹਾ ਜੀ, ਵੂਮਨ ਸੈੱਲ ਚ ਪੈਂਡਿੰਗ ਹਲੇ ਚੀਜ਼ ਚੱਲ ਰਹੀ ਆ 3 ਮਹੀਨੇ।
ਨਹੀਂ ਤੈਨੂੰ ਕੁੱਟਦਾ ਮਾਰਦਾ ਫਿਰ ਤੈਂ ਕੀ ਲੈਣਾ ਜਾ ਕੇ ਤੇ?
ਕਿਉਂ ਜੀ, ਮੇਰਾ ਹੱਕ ਬਣਦਾ, ਮੈਂ ਉੱਥੇ ਹੀ ਰਹਿਣਾ ਹੈ।
ਨਹੀਂ, ਨਾਲੇ ਕਹੇ ਮੈਂ ਕੁੱਟਦਾ ਮਾਰਦਾ।
ਮਾਰੀ ਜਾਵੇ, ਕੋਈ ਗੱਲ ਨਹੀਂ।
ਫਿਰ ਉਹਦੇ ਘਰੇ ਵੜ
ਵੜਨ ਨਹੀਂ ਦਿੰਦੇ ਜੀ, ਵੜਨ ਨਹੀਂ ਦਿੰਦਾ।
ਐਂ ਤਾਂ ਕਿਵੇਂ ਨੀ ਵੜਨ ਦਿੰਦਾ ਇਹ?
ਹਾਂ, ਮੈਂ ਤਾਂ ਹੀ ਤਾਂ ਤੁਹਾਡੇ ਕੋਲ ਆਈ ਹਾਂ, ਵੜਨ ਨਹੀਂ ਦਿੰਦਾ। ਆਹ ਪ੍ਰਾਹੁਣਾ ਜੀ ਬੈਠੇ ਨੇ, ਕਹਿੰਦੇ ਨੇ ਸਾਡੇ ਮੁੰਡੇ ਦਾ ਸਾਰਾ ਕੁਝ, ਮੇਰੇ ਮੁੰਡੇ ਦਾ।
ਅੱਜ ਦਾ ਹੋ ਜੀ ਮੇਰੀ ਮਾਂ ਤੇ ਇਲਜ਼ਾਮ ਲਾ ਰਹੀ ਹੈ ਸਾਰਾ ਕੁਝ। ਕੱਲ ਨੂੰ ਇਹ ਮੇਰਾ ਬੇਟਾ 16 ਸਾਲ ਦੇ ਕੱਪੜੇ ਪਾੜ ਕੇ ਲਾ ਦੂ, ਫਿਰ ਮੈਂ ਕਿੱਧਰ ਜਾਊਂਗਾ?
ਕਿਉਂ, ਮੈਂ ਪਾਗਲ ਹਾਂ?
ਪਾਗਲੇ ਜੀ, ਹੋਰ ਕੀ ਆ? ਮੈਂ ਗੁਰੂ ਗ੍ਰੰਥ ਸਾਹਿਬ ਦੇ ਘਰੇ ਜਾ ਕੇ ਗੁਰੂ ਘਰੇ ਬਹਿ ਕੇ ਸਹੁੰ ਖਾ ਕੇ ਆਈ ਆ।
ਮੈਨੂੰ ਕੁੱਟਿਆ ਕਿਉਂ ਜੀ? ਮੈਨੂੰ ਕੁੱਟਿਆ ਕਿਉਂ? ਬਾਹਾਂ ਬਾਲਾਂ ਤੋਂ ਫੜ ਫੜ ਕੇ।
ਇਹ ਤੋਂ ਬਾਅਦ ਕੀ ਹੋ ਗਿਆ?
ਪਹਿਲੀ ਗਲਤੀ ਤਾਂ ਤੇਰੀ ਵੱਡੀ ਗਲਤੀ ਤਾਂ ਵਿਆਹ ਨਹੀਂ ਕਰਾਉਣਾ।
10 ਰਿਸ਼ਤੇਦਾਰਾਂ ਦੇ ਸਾਈਨ ਹੋਏ ਨੇ ਜੀ, ਇੱਕ ਵੀ ਲਿਆ ਦਿਓ, ਮੈਂ ਸਾਰਿਆਂ ਦੇ ਮੂਹਰੇ ਆਪਾਂ ਗੱਲ ਕਰਨ ਨੂੰ ਤਿਆਰ ਹਾਂ।
10 ਰਿਸ਼ਤੇਦਾਰਾਂ ਦੇ ਸਾਈਨ ਹੋਏ ਨੇ।
ਕਿੰਨੇ ਚਿਰ ਦੀ ਕੁੜੀ?
7 ਸਾਲ ਦੀ ਹੈ। ਲਿਆ ਕੇ ਉਹ ਜਿਹੜੀ ਹੈਗੀ ਆ।
ਉਹ ਚੱਲ ਉਹ ਤਾਂ ਗੱਲ ਛੱਡ ਤੂੰ, ਮੈਂ ਤੈਨੂੰ ਜਿਹੜੀਆਂ ਤੂੰ ਕਹਿੰਦੀ ਵੀ ਮੈਂ ਕੰਮ ਕਰਦੀ ਰਹੀ, ਮੈਂ ਸਾਰਾ ਕੁਝ ਕਰਦੀ ਰਹੀ, ਮੈਂ ਉਹ ਦਿਖਾਉਣਾ ਵੀਡੀਓ।
ਚੜ ਗੁਰਦੁਆਰਾ ਸਾਹਿਬ ਝੂਠ
ਗੁਰਦੁਆਰੇ ਬੈਠੇ ਆ।
ਆ ਜਿਹੜੀ ਗੱਲ ਕੋਈ ਕਰਦੇ, ਠੀਕ ਨਹੀਂ ਗੱਲ
ਬੋਲਦਾ ਵੀਰ ਜੀ,
ਤੁਸੀਂ ਕੋਈ ਦੇਖੋ ਸਾਹਮਣੇ ਬੈਠੇਗਾ ਤੇਰੇ,
ਆਪਦੀ ਹੱਦ ਹੱਦ।
ਇੰਨਾ ਕੁੱਟਿਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਉੱਪਰ ਦੀ ਪੈਸੇ ਦੇਈ ਜਾਂਦਾ ਪੁਲਿਸ ਨੂੰ।
ਪੈਸੇ ਕਿਹਦੇ ਕੋਲੇ ਵਾਧੂ ਨਹੀਂ, ਕੌਣ ਲੈਂਦਾ? ਮੈਨੂੰ ਐ ਤਾਂ ਦੱਸ ਦੋ ਫਿਰ ਤੂੰ ਦੇ ਲੈ ਜੀ, ਇਹਦੇ ਕੋਲੇ ਵੀ ਆ।
ਨਹੀਂ, ਮੈਨੂੰ ਇੱਕ ਚਲੋ ਚਲੋ,
ਨਹੀਂ, ਮੈਨੂੰ ਐਂ ਦੱਸੋ ਹੁਣ ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਜੀ ਕਹਿੰਦੀ ਹਾਂ, ਮੇਰਾ ਸਾਰਾ ਜਿਹੜਾ ਹਿੱਸਾ ਹੈ, ਮੈਨੂੰ ਮੇਰੇ ਘਰ ਚੋਂ, ਮੇਰੇ ਜ਼ਮੀਨ ਚੋਂ ਸਾਰਾ ਕੁਝ ਚਾਹੀਦਾ ਮੈਨੂੰ। ਮੈਨੂੰ ਵਿਆਹ ਕੇ ਲੈ ਕੇ ਆਇਆ ਸੀ, ਮੈਂ ਇਹਦੇ ਘਰ ਵਾਲੀ ਹਾਂ, ਮੈਂ ਉੱਥੇ ਹੀ ਜਾਊਂ ਜਿਵੇਂ ਇਹਨਾਂ ਨੇ ਕੁੱਟ ਕੇ ਕੱਢਿਆ। ਮੈਂ ਨਹੀਂ ਸਾਰੀ ਜ਼ਿੰਦਗੀ ਅਗਲਾ ਮੈਨੂੰ ਕਹੂਗਾ ਵੀ ਕੁੱਟ ਕੇ ਕੱਢੀ ਆ।
ਇਹ ਜ਼ਿੰਦਗੀ ਦੀ ਗੱਲ ਨਹੀਂ ਪਤਾ ਗੱਲ ਕੀ ਹੈ, ਜੇ ਪਹਿਲਾਂ ਤੇਰੀ ਬੋਲੀ ਨਹੀਂ ਸਹੀ ਹੈਗੀ, ਜੇ ਬਸਣ ਵਾਲੀ ਤੇਰੀ ਬੋਲੀ ਨਹੀਂ, ਜਿਹੜੇ ਹਿਸਾਬ ਨਾਲ ਤੂੰ ਕਹਿੰਦੀ ਗੱਲਾਂ ਕਰਦੀ ਹੈ ਨਾ,
ਬਾਬਾ ਜੀ ਨੇ ਹਰਕਤਾਂ ਹੀ ਇਹੋ ਜਿਹੀਆਂ ਕੀਤੀਆਂ ਨੇ, ਮੈਂ ਕੀ ਕਰਾਂ, ਮਜਬੂਰ ਕਰਤਾ।
ਠੀਕ ਨਹੀਂ ਗੱਲ? ਜਿਹੜਾ ਬਸਣ ਵਾਲਾ ਕੰਮ ਹੁੰਦਾ ਉਹ ਤੇਰਾ ਹੈ ਨਹੀਂਗਾ। ਬੰਦੇ ਦੀ ਬੋਲੀ, ਜੇ ਬੋਲੀ ਮਾੜੀ ਕੋਈ ਛਿੱਤਰ ਖਾਂਦੀ ਹੈ ਜਨਾਨੀ, ਤਾਂ ਸਹੀ ਗੱਲ ਦੱਸਦਾ, ਮੂੰਹ ਤੇ ਬੈਠੀ ਆ।
ਬਾਬਾ
ਦੱਸੋ ਜੀ, 2.5 ਸਾਲਾਂ 'ਚ 6 ਮਹੀਨੇ ਇਹ ਰਹੀ, 1 ਮਹੀਨਾ ਆਉਂਦੀ, 2 ਮਹੀਨੇ ਵਗ ਜਾਂਦੀ ਹੈ ਨਾ। ਤੇ ਮੇਰੀ ਗੱਲ ਤਾਂ ਸੁਣ ਲਾ ਹੁਣ।
ਇਹੀ ਕਰਦਾ ਸੀ ਜੀ,
ਉਦੋਂ ਬਾਅਦ ਤੁਸੀਂ ਐਂ ਲਾ ਲਓ ਵੀ 1.5 ਸਾਲ ਬਾਅਦ ਹੁਣ ਆਈ ਤੀ ਜੀ, ਆ ਲਿਖਤੀ ਦੇ ਗਿਆ ਵੀ ਮੇਰੀਆਂ ਗਲਤੀਆਂ ਨੇ ਸਾਰੀਆਂ ਰਿਸ਼ਤੇਦਾਰਾਂ 'ਚ ਬਹਿ ਕੇ, ਵੀ ਮੈਨੂੰ ਇੱਕ ਮੌਕਾ ਦੇ ਦਿਓ, ਇਸ ਤੋਂ ਬਾਅਦ ਮੈਂ ਗੁਰੂ ਘਰੇ ਬਹਿ ਕੇ ਸਹੁੰ ਖਾ ਕੇ ਆਈ ਆ ਵੀ ਮੈਂ ਇਸ ਤੋਂ ਬਾਅਦ ਤੇਰੇ ਨਾਲ ਕੋਈ ਪੰਜ ਤਿੰਨ ਨਹੀਂ ਕਰਦੀ, ਮੈਂ ਆਪਦਾ ਘਰ ਲਾਉਂਗੀ, ਇਹਦੇ ਕੋਲੇ ਪਿੱਛੋਂ ਜ਼ਮੀਨ ਆਉਂਦੀ ਆ, ਆਪਾਂ ਨੇ ਕਦੇ ਮੰਗੀ ਨਹੀਂ ਜੀ। ਕੋਈ ਰਿਸ਼ਤੇਦਾਰ ਕਹਿ ਦੇ ਇਹਨਾਂ ਦਾ ਇਹ ਕਹੀ ਜਾਵੇ, ਮੈਨੂੰ ਇਹਦੇ ਤੇ ਕੋਈ ਉਹ ਨਹੀਂ ਜੀ।
ਮੰਗਦਾ ਜੀ, ਮੰਗਦਾ, ਰੋਟੀ ਤੱਕ ਨਹੀਂ ਦਿੱਤੀ ਹੈਗੀ।
ਇਹਨਾਂ ਰਿਸ਼ਤੇਦਾਰ ਕਹਿ ਦੇਵੇ ਕੋਈ ਵੀ ਹਾਂ ਸਾਨੂੰ ਕਿਹਾ ਵੀ ਹਾਂ ਤੈਨੂੰ ਹਿੱਸਾ ਚਾਹੀ, ਮੈਨੂੰ ਚਾਹੀਦਾ ਜਾਂ ਉਹ ਚਾਹੀਦਾ, ਜਿੱਦੇ ਦਾ ਵੀ 1 ਰੁਪਈਆ ਵਿਆਹ ਤੇ ਨਹੀਂ ਲਾਇਆ। ਅਸੀਂ ਕਿਹਾ ਗੁਰੂ ਘਰੇ ਚਾਹ ਪਿਆ ਦਿਓ ਜੀ, ਨਹੀਂ ਜੀ ਕਹਿੰਦੇ ਅਸੀਂ ਹੋਟਲ 'ਚ ਪਿਆਵਾਂਗੇ। ਸਾਡੇ 12 ਬੰਦੇ ਤੇ ਇਹਨਾਂ ਦੇ 15 20 ਤੇ ਪਤਾ ਨਹੀਂ ਕਿੰਨੇ ਤੇ 50,000 ਰੁਪਏ ਕਹਿੰਦੇ ਖਰਚਾ ਆ ਗਿਆ, ਕੋਈ ਗੱਲ ਨਹੀਂ। ਅਸੀਂ 6.5 ਲੱਖ ਰੁਪਈਆ, ਮੈਂ ਮਹਾ ਵੀ ਠੀਕ ਆ ਆਪਣਾ ਨਹੀਂ ਕੋਈ ਚੱਲਦਾ, 6.5 ਲੱਖ ਰੁਪਏ ਦੇ ਨਵੇੜਾ ਮੈਂ ਦੇ ਦਿਆਂ, 10 ਮੰਗਦੀ, 6.5 ਤੇ ਸਾਡਾ ਹੋ ਗਿਆ।
ਇਹਦੀ ਭੈਣ, ਇਹਦੀ ਵੀ ਭੈਣ ਆ, ਮੈਂ 12 ਲੱਖ ਰੁਪਏ ਦਿੰਦੀ ਆ, ਇਹ 6.5 ਦਿੰਦਾ, ਉਹਨੂੰ ਬਿਠਾਓ। ਮੇਰਾ ਦੋ ਵਾਰ ਤਾਂ ਇਹ ਬੰਦੇ ਨੇ ਅਬੋਰਸ਼ਨ ਕਰਾਤਾ, ਕਹਿੰਦਾ ਜਾਇਦਾਦ ਤੇ ਹੱਕ ਬਣਦਾ।
ਪ੍ਰੂਫ ਦਿਖਾਓ ਜੀ, ਇੱਕ ਵਾਰੀ ਹੋਇਆ ਜੀ ਬਰਾਬਰ ਹੋਇਆ, ਕਿਉਂ ਕਿਸੇ ਨੇ ਕੌਣ ਧੱਕੇ ਨਾਲ ਕਰਵਾਉਂਦਾ?
ਕਿਉਂ ਕਰਵਾਇਆ ਜੀ ਮੇਰਾ ਬੱਚਾ, ਕਿਉਂ ਕਰਾਇਆ? ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ,
ਕੰਪਲੇਂਟ ਕਰਤੀ ਜੀ, ਪੁਲਿਸ ਕੰਪਲੇਂਟ ਵੀ ਮੈਨੂੰ ਕੁੱਟਦਾ ਮਾਰਦਾ, ਠੀਕ ਹੈ ਜੀ। ਮੈਂ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਵਿੱਚ ਤੇ ਜੀ, ਇਹਨਾਂ ਨੂੰ ਫੋਨ ਕਰਿਆ 10 ਵਜੇ ਤੇ 11 ਵਜੇ ਹੋਏ ਤੇ ਮੈਨੂੰ ਨਹੀਂ ਪਤਾ, ਤੇ ਕਹਿੰਦੇ ਜੀ ਹਾਂ ਹਾਂ, ਤਾਂ ਸਾਡੇ ਰਿਸ਼ਤੇਦਾਰਾਂ ਨੂੰ ਕਿਉਂ ਫੋਨ ਕਰਿਆ? ਦੂਜੇ ਦਿਨ ਜੀ ਉੱਕਣੇ ਉਹ ਚੱਲੀ ਗਏ, ਉਹ ਕਹਿੰਦੇ ਜੀ ਅਸੀਂ ਨਹੀਂ ਆਉਂਦੇ, ਇਹਨੂੰ ਕਹਿੰਦੀ ਵਿੱਚ ਨਾ ਆਇਓ ਸਾਡੇ,
ਕਿਉਂਕਿ ਇਹ ਜਦੋਂ ਵੀ ਲੜਦਾ, ਜਦੋਂ ਵੀ।
ਵਿੱਚ ਨਾ ਆਇਓ ਕਹਿੰਦੀ ਸਾਡੇ। ਇਹਦੇ ਫਾਦਰ ਸਾਹਿਬ ਨੇ ਗੱਲ ਕਰੀ ਆ, ਫਾਦਰ ਸਾਹਿਬ ਨਾਲ ਜਿੱਦੇ
ਤੈਨੂੰ ਮੌਕਾ ਦੇਵਾਂਗੇ,
ਤੇਰਾ ਦਿਮਾਗ ਤਾਂ ਨਹੀਂ ਹਿੱਲਿਆ ਹੋਇਆ? ਤੂੰ ਬੈਠਾ ਬਾਈ, ਉਹਨਾਂ ਦਾ ਵਿੱਚ ਬੋਲਦੀ ਆ ਤੂੰ। ਮੈਂ
ਜਿੱਦੇ ਵਿੱਚ
ਤੂੰ ਕਿੰਨੇ ਬੋਲੀ ਜਾਈ
ਤੈਨੂੰ ਮੌਕਾ ਦਵਾਂ, ਬੋਲਣਾ ਬੋਲੇ
ਤੈਨੂੰ
ਤੂੰ।
ਆਈ।
ਮੌਕਾ ਦੇ, ਮੈਂ ਘੰਟਾ ਚਲਾ ਬੋਲ ਪਈ ਜੇ
ਹਾਂ,
ਜਿੱਦੇ ਜੀ ਉਸ ਤੋਂ ਬਾਅਦ ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਕਰਿਆ, ਛੱਡ ਕੇ ਉਹ ਖੁਦ ਗਏ ਨੇ, ਕਹਿੰਦੇ ਜੀ ਸਾਡਾ ਨਹੀਂ, ਆਪਣੇ ਨਾਨਕਿਆਂ ਨਾਲ ਗੱਲ ਕਰੋ, ਉਹਨਾਂ ਦੀ ਜ਼ਿੰਮੇਵਾਰੀ ਹੈ ਵੀ ਤੁਸੀਂ ਨਾਲ ਆਏ। ਤੇ ਕਹਿੰਦੇ ਜੀ ਮੈਨੂੰ ਤਾਂ ਰਾਹ ਨਹੀਂ ਪਤਾ ਸੀ ਇਹਨਾਂ ਨੂੰ, ਮੈਂ ਤਾਂ ਛੱਡਣ ਆਇਆ।
ਸਭ ਕੁਝ ਪਤਾ, ਅਸੀਂ ਸਾਰਿਆਂ ਨਾਲ
ਸਾਬਕੇ ਨਾਲ ਵੀ ਕਰ ਲਾਂਗੇ, ਦੋਹਾਂ ਨਾਲ ਹੀ ਕਰ ਲਾਂਗੇ।
ਮੈਂ ਜੀ ਕੀ ਗੱਲ ਆ?
ਕਰ ਲਾਂਗੇ। ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਅਸੀਂ ਇੱਕ ਪਾਸੇ ਕਰ ਦਿੰਦੇ ਹੁੰਦੇ ਹਾਂ, ਅਸੀਂ ਉਹ ਨਹੀਂ ਕਰਦੇ ਕੰਮ।
ਹਾਂਜੀ ਬਿਲਕੁਲ ਕਰੋ, ਅਸੀਂ ਤਾਂ ਹੀ ਮੈਂ ਆਈ ਹਾਂ ਜੀ, ਆਪਾਂ ਤਾਂ।